1604 ਦੇ ਵਿੱਚ ਸਤਿਗੁਰੂ ਜੀ ਦਾ ਪਹਿਲਾ ਪ੍ਰਕਾਸ਼ ਹੁੰਦਾ ਹੈ। ਪਹਿਲੇ ਗ੍ਰੰਥੀ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ। ਪਹਿਲਾ ਹੁਕਮਨਾਮਾ ਜਦੋਂ ਲਿਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ। ਇੱਥੋਂ ਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਾਮ ਨੂੰ ਸੁੱਖ ਆਸਣ ਕੀਤਾ ਸਤਿਗੁਰੂ ਜੀ ਦਾ। ਸਿੱਖ ਆਖਣ ਲੱਗੇ, ਸਤਿਗੁਰੂ ਜੀ ਕੋਲ ਤੁਹਾਡਾ ਪਲੰਘ ਵੀ ਡਾਹ ਦਈਏ? ਸਤਿਗੁਰੂ ਕਹਿੰਦੇ ਨਹੀਂ, ਸਾਡਾ ਆਸਣ ਜ਼ਮੀਨ ਤੇ ਲਾਓ। ਅੱਜ ਵੀ ਤੁਸੀਂ ਅਕਾਲ ਤਖਤ ਸਾਹਿਬ ਚਲੇ ਜਾਓ, ਜਿੱਥੇ ਸੁੱਖ ਆਸਣ ਸਾਹਿਬ ਹੁੰਦਾ ਹੈ ਨਾ, ਉਹ ਪਲੰਘ ਥੱਲੇ ਚਾਦਰ ਚਿੱਟੀ ਵਿਛੀ ਹੁੰਦੀ ਹੈ। ਅੱਜ ਵੀ ਭਾਵਨਾ ਵਾਲੇ ਫਿਰ ਇਹ ਭਾਵਨਾ ਬਣਾਉਂਦੇ ਨੇ, ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਥੱਲੇ ਗੁਰੂ ਅਰਜਨ ਦੇਵ ਪਿਤਾ ਜੀ ਆਸਣ ਲਾ ਕੇ ਬਿਰਾਜਮਾਨ ਨੇ। ਭਾਗਾਂ ਵਾਲਿਓ, ਇੱਕ ਕਿਤਾਬ ਹੈ, ਉਹਦਾ ਨਾਮ ਹੈ ਭਜਨ ਬੰਦਗੀ ਦਾ ਪ੍ਰਤਾਪ। ਲਿਖਣ ਵਾਲੇ ਨੇ ਹਰਭਜਨ ਸਿੰਘ ਸੋਢੀ। ਉਹ ਕਿਤਾਬ 'ਚ ਜ਼ਿਕਰ ਕਰਦੇ ਨੇ, ਕਹਿੰਦੇ ਮੱਧ ਪ੍ਰਦੇਸ਼ ਦੇ ਵਿੱਚ ਇੱਕ ਸ਼ਹਿਰ ਹੈ ਜਬਲਪੁਰ। ਕਹਿੰਦੇ ਉੱਥੇ ਮੇਰੀ ਡਿਊਟੀ ਹੈ, ਉੱਥੇ ਸਿੱਖ ਵੀ ਵਸਦੇ ਨੇ, ਹਿੰਦੂ ਵੀ ਵਸਦੇ ਨੇ, ਮੁਸਲਮਾਨ ਵੀ ਰਹਿੰਦੇ ਨੇ ਉੱਥੇ। ਕਹਿੰਦੇ 1942 ਦੀ ਵਿਸਾਖੀ ਹੈ, ਹੁਣ ਧਿਆਨ ਦਿਓ, 1942 ਦੀ ਵਿਸਾਖੀ ਹੈ। ਕਹਿੰਦੇ ਸਮਾਗਮ ਰੱਖਿਆ ਗਿਆ ਬੜੇ ਉੱਚੇ ਪੱਧਰ ਤੇ। ਜਿਸ ਗੁਰੂ ਘਰ ਰੱਖਿਆ ਗਿਆ ਉਹਦੇ ਵੱਲੋਂ ਇਨਵੀਟੇਸ਼ਨ ਕਾਰਡ ਵੀ ਛਾਪੇ ਗਏ। ਉਹਦੇ ਉੱਪਰ ਬੜੀ ਸੁੰਦਰ ਗੁਰੂ ਗੋਬਿੰਦ ਸਿੰਘ ਤਸਵੀਰ ਵੀ ਛਾਪੀ ਗਈ। ਅੰਗਰੇਜ਼ ਅਫਸਰਾਂ ਨੂੰ ਵੀ ਉਹ ਇਨਵੀਟੇਸ਼ਨ ਕਾਰਡ ਭੇਜਿਆ ਗਿਆ, ਭਾਵ ਸੱਦਾ ਪੱਤਰ ਭੇਜਿਆ ਗਿਆ। ਹੋਰ ਵੀ ਜੋ ਮੁਸਲਮਾਨ ਵੀਰ ਉਹਨਾਂ ਨੂੰ ਵੀ, ਜੋ ਸਿੱਖ ਅਫਸਰ ਨੇ ਉਹਨਾਂ ਨੂੰ ਵੀ ਭੇਜਿਆ ਗਿਆ। ਤੇ ਵਿਸਾਖੀ ਨੂੰ ਬਹੁਤ ਇਕੱਠ ਹੋਇਆ ਜੀ। ਭੋਗ ਤੋਂ ਉਪਰੰਤ ਹਰਭਜਨ ਸਿੰਘ ਸੋਢੀ ਜੀ ਕਹਿੰਦੇ ਮੈਨੂੰ ਕੁਝ ਸਮਾਂ ਮਿਲਿਆ ਬੋਲਣ ਦਾ। ਕਹਿੰਦੇ ਫਿਰ ਮੈਂ ਇੰਗਲਿਸ਼ ਵਿੱਚ ਬੋਲਿਆ ਉੱਥੇ, ਗੁਰੂ ਗ੍ਰੰਥ ਸਾਹਿਬ ਦੀ ਵਡਿਆਈ ਕੀਤੀ ਇੰਗਲਿਸ਼ ਦੇ ਵਿੱਚ। ਕਹਿੰਦੇ ਇੰਗਲਿਸ਼ 'ਚ ਵਡਿਆਈ ਕੀਤੀ, ਵਡਿਆਈ ਕਰਦਿਆਂ ਕਰਦਿਆਂ ਮੈਂ ਆਖਿਆ, ਸਾਧ ਸੰਗਤ ਜੀ, ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ ਹੈ ਪਰ ਸਭ ਕੁਝ ਨਹੀਂ। ਜੇ ਸਭ ਕੁਝ ਹੈ ਤਾਂ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਦੇ ਘਰ ਵਿੱਚ ਹੈ ਸਭ ਕੁਝ। ਜੁਗੋ ਜੁਗ ਅਟੱਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਘਰ ਸਭ ਕੁਝ ਹੈ।
ਜਦੋਂ ਵੀ ਕੋਈ ਸਿੱਖ ਜਾਂ ਗੈਰ ਸਿੱਖ ਅੰਦਰੋਂ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰਦਾ ਹੈ, ਗਲ 'ਚ ਪੱਲਾ ਪਾ ਕੇ, ਸਤਿਗੁਰੂ ਉਹਦੀ ਬੇਨਤੀ ਸੁਣਦੇ ਨੇ, ਉਹਦੀ ਝੋਲੀ ਭਰਦੇ ਵੀ ਨੇ। ਕਹਿੰਦੇ ਨਾਲ ਮੈਂ ਪ੍ਰਮਾਣ ਦਿੱਤੇ ਗੁਰੂ ਦੀ ਕਿਰਪਾ ਨਾਲ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੇ ਬੋਲੇ ਈਹਾ ਊਹਾ ਸੱਚ ਹੋਵੇ। ਨਾਲ ਪ੍ਰਮਾਣ ਦਿੱਤੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਨਾਲ ਪ੍ਰਮਾਣ ਦਿੱਤੇ, ਮੂੰਹ ਮੰਗਾ ਸੋਈ ਦੇਵੰਦਾ, ਹਰ ਪਿਤਾ ਸੁਖਦਾਇਕ। ਕਹਿੰਦੇ ਸੰਗਤ ਨੂੰ ਬੜਾ ਰਸ ਆਇਆ। ਕਹਿੰਦੇ ਬਾਅਦ ਚ ਸੰਗਤ ਨੇ ਕਈ ਸਵਾਲ ਮੈਨੂੰ ਪੁੱਛੇ, ਮੈਂ ਜਵਾਬ ਦਿੱਤੇ ਗੁਰੂ ਦੀ ਕਿਰਪਾ ਦੇ ਨਾਲ। ਕਹਿੰਦੇ ਉਹ ਸੰਗਤ 'ਚ ਇੱਕ ਡਾਕਟਰ ਤੇ ਉਹਦੀ ਘਰਵਾਲੀ ਵੀ ਬੈਠੇ ਸਨ। ਉਹ ਘਰਵਾਲੀ ਗੈਰ ਸਿੱਖ ਸੀ ਗੁਰਮੁਖੋ। ਕਹਿੰਦੇ ਕੁਝ ਦਿਨਾਂ ਬਾਅਦ ਉਹ ਡਾਕਟਰ ਤੇ ਡਾਕਟਰ ਦੀ ਘਰਵਾਲੀ ਮੈਨੂੰ ਮਿਲੇ, ਤਾਂ ਡਾਕਟਰ ਦੀ ਘਰਵਾਲੀ ਨੇ ਹੱਥ ਜੋੜ ਲਏ, ਆਖਣ ਲੱਗੀ, ਸਰਦਾਰ ਜੀ, ਤੁਸੀਂ ਉਸ ਦਿਨ ਗੁਰੂ ਘਰ ਕਥਾ ਕੀਤੀ ਸੀ ਵਿਸਾਖੀ ਵਾਲੇ ਦਿਨ, ਤੇ ਗੁਰੂ ਘਰ ਸਭ ਕੁਝ ਹੈ। ਗੁਰੂ ਘਰ ਜੋ ਫਰਿਆਦ ਕਰੀਏ, ਜੋ ਬੇਨਤੀ ਕਰੀਏ, ਸਤਿਗੁਰੂ ਝੋਲੀ ਭਰਦੇ ਨੇ। ਤੁਸੀਂ ਨਾਲ ਇਹ ਵੀ ਆਖਿਆ ਸੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਕਹਿੰਦੇ ਹਰਭਜਨ ਸਿੰਘ ਜੀ ਸੋਢੀ ਜੀ ਕਹਿੰਦੇ, ਮੈਂ ਕਿਹਾ ਹਾਂਜੀ, ਗੁਰੂ ਘਰ ਸਭ ਕੁਝ ਹੈ, ਕੋਈ ਸੱਚੇ ਦਿਲੋਂ ਬੇਨਤੀ ਕਰੇ, ਜੋਦਰੀ ਕਰੇ, ਫਰਿਆਦ ਕਰੇ, ਅਰਦਾਸ ਕਰੇ, ਸਤਿਗੁਰੂ ਉਹਦੀ ਅਰਦਾਸ ਸੁਣਦੇ ਨੇ, ਉਹਦੀ ਝੋਲੀ ਭਰਦੇ ਨੇ। ਕਹਿੰਦੇ ਫਿਰ ਉਹ ਬੀਬੀ ਆਖਣ ਲੱਗੀ, ਸਰਦਾਰ ਜੀ, ਫਿਰ ਮੇਰੀ ਵੀ ਅਰਦਾਸ ਕਰੋ। ਕਹਿੰਦੇ ਤੇਰੀ ਕੀ ਅਰਦਾਸ ਕਰੀਏ? ਕਹਿੰਦੇ 10-12 ਸਾਲ ਦੀ ਮੇਰੀ ਬੇਟੀ ਹੈ, ਮੇਰੇ ਘਰ ਪੁੱਤਰ ਕੋਈ ਨਹੀਂ, ਮੇਰੀ ਵੀ ਅਰਦਾਸ ਕਰੋ। ਤੇ ਕਹਿੰਦੇ ਮੈਂ ਸਹਿ ਸੁਭਾਏ ਆਖਿਆ, ਬੀਬਾ ਫਿਰ ਇੱਕ ਕੰਮ ਕਰ, ਆਪਣੇ ਬੰਗਲੇ ਦੇ ਵਿੱਚ, ਭਾਵ ਆਪਣੇ ਘਰ, ਆਪਣੇ ਬੰਗਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਕਰਵਾ, ਤੇ ਪਾਠੀਆਂ ਦੀ ਸੰਗਤ ਦੀ ਹੱਥੀਂ ਸੇਵਾ ਕਰੋ। ਫਿਰ ਜਦੋਂ ਭੋਗ ਪਏਗਾ ਉਦੋਂ ਅਰਦਾਸ ਬੇਨਤੀ ਹੋਵੇਗੀ, ਫਿਰ ਅਰਦਾਸ ਸਤਿਗੁਰ ਦੇ ਚਰਨਾਂ 'ਚ ਕਰਾਂਗੇ। ਕਹਿੰਦੇ ਉਹ ਤਰੀਕ ਲੈ ਲਈ, ਫਲਾਣੇ ਦਿਨ ਅਖੰਡ ਪਾਠ ਸਾਹਿਬ ਰੱਖਣਾ ਹੈ, ਮੰਨ ਲਓ ਸ਼ੁੱਕਰਵਾਰ ਅਖੰਡ ਪਾਠ ਸਾਹਿਬ ਰੱਖਣਾ ਹੈ। ਕਹਿੰਦੇ ਉਹ ਬੀਬੀ ਦੇ ਅੰਦਰ ਐਡਾ ਪਿਆਰ ਜਾਗਿਆ, ਆਪਣੇ ਨੌਕਰਾਂ ਨੂੰ ਛੁੱਟੀ ਦੇ ਦਿੱਤੀ ਉਹਨੇ। ਆਪ ਹੱਥੀਂ ਸੇਵਾ ਕਰਦੀ ਹੈ ਬੀਬੀ ਹੱਥੀਂ।
ਅਖੰਡ ਪਾਠ ਸਾਹਿਬ ਆਰੰਭ ਹੋਇਆ, ਬੜੀ ਸੇਵਾ ਕੀਤੀ। ਉਹ ਬੀਬੀ ਨੇ ਬਾਣੀ ਆਦਿ ਤੋਂ ਮੱਧ ਪਹੁੰਚੀ, ਮੱਧ ਤੋਂ ਸੰਪੂਰਨ। ਤੇ ਪਰਿਵਾਰ ਵਾਲੇ ਕਹਿੰਦੇ ਆਖਣ ਲੱਗੇ, ਭਾਈ ਸਾਹਿਬ ਜੀ, ਸਰਦਾਰ ਜੀ, ਤੁਸੀਂ ਅਰਦਾਸ ਕਰੋ ਸਤਿਗੁਰ ਦੇ ਚਰਨਾਂ 'ਚ। ਕਹਿੰਦੇ ਮੈਂ ਗੁਰੂ ਦਾ ਓਟ ਆਸਰਾ ਲਿਆ, ਗਲ 'ਚ ਪੱਲਾ ਪਾਇਆ, ਹਜੂਰੀਆ ਪਾਇਆ ਭਾਵ, ਤੇ ਖਲੋ ਕੇ ਅਰਦਾਸ ਕੀਤੀ। ਕਹਿੰਦੇ ਜਦੋਂ ਅਰਦਾਸ ਕੀਤੀ, ਅਰਦਾਸ ਤੋਂ ਬਾਅਦ ਹੁਕਮਨਾਮਾ ਲਿਆ ਜੀ। ਹੁਣ ਗੱਲ ਸੁਣਿਓ, ਅਰਦਾਸ ਤੋਂ ਬਾਅਦ ਹੁਕਮਨਾਮਾ ਲਿਆ। ਹੁਕਮਨਾਮਾ ਆਇਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਜਹ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵਜਲ ਤਰਨਾ। ਕਹਿੰਦੇ ਇਹ ਹੁਕਮਨਾਮਾ ਆਇਆ ਮੈਨੂੰ, ਕਹਿੰਦੇ ਸੰਗਤ 'ਚੋਂ ਇਸ਼ਾਰਾ ਆਇਆ, ਭਾਈ ਸਾਹਿਬ ਤੁਸੀਂ 15-20 ਮਿੰਟ ਸੰਗਤ ਦੇ ਦਰਸ਼ਨ ਕਰੋ ਵਿਚਾਰਾਂ ਰਾਹੀਂ। ਤੇ ਕਹਿੰਦੇ ਫਿਰ ਅੰਗਰੇਜ਼ ਅਫਸਰ ਵੀ ਬੈਠੇ, ਹੋਰ ਵੀ ਬੈਠੇ, ਤੇ ਕਹਿੰਦੇ ਵਿਚਾਰ ਕਰਦਿਆਂ ਕਰਦਿਆਂ ਆਖਿਆ, ਮੈਂ ਕਿਹਾ ਗੁਰਮੁਖੋ, ਉਹ ਭਾਗਾਂ ਵਾਲਿਓ, ਗੁਰੂ ਨਾਨਕ ਨੇ ਤੁਹਾਡੀ ਸੁਣ ਲਈ ਜੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੇ ਤੁਹਾਡੀ ਸੁਣ ਲਈ ਜੇ, ਤੁਹਾਡੇ ਘਰ ਹੁਣ ਪੁੱਤਰ ਹੋਵੇਗਾ, ਤੁਹਾਡੇ ਘਰ ਪੁੱਤਰ ਹੋਵੇਗਾ। ਤੇ ਕਹਿੰਦੇ ਸਮਾਪਤੀ ਤੇ ਅੰਗਰੇਜ਼ ਅਫਸਰ ਮੇਰੇ ਕੋਲ ਆ ਗਏ। ਕਹਿੰਦੇ ਸਰਦਾਰ ਜੀ ਤੁਸੀਂ ਕਿਵੇਂ ਦਾਅਵੇ ਨਾਲ ਕਹਿ ਦਿੱਤਾ ਤੁਹਾਡੇ ਘਰ ਪੁੱਤਰ ਹੋਵੇਗਾ? ਹੁਣ ਕਈ ਡਾਕਟਰਾਂ ਨੇ ਜਵਾਬ ਦਿੱਤਾ ਇਹਨਾਂ ਨੂੰ, ਅੱਜ ਤੁਸੀਂ ਦਾਅਵਾ ਕਰ ਰਹੇ ਹੋ ਪੁੱਤਰ ਹੋਵੇ। ਕਹਿੰਦੇ ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾਤੀ ਹੈ। ਇੱਛਾ ਪੂਰਕ ਸਰਬ ਸੁਖਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ। ਕਹਿੰਦੇ ਸਤਿਗੁਰ ਨੇ ਮੋਹਰ ਲਾ ਦਿੱਤੀ ਹੈ, ਸਤਿਗੁਰੂ ਕਿਰਪਾ ਕਰਨਗੇ, ਇਹਨਾਂ ਦੀ ਝੋਲੀ ਭਰੇਗੀ ਹੁਣ। ਕਹਿੰਦੇ ਅੰਗਰੇਜ਼ ਕਹਿੰਦੇ ਏਦਾਂ ਵੀ ਕਦੀ ਹੁੰਦਾ? ਅੰਗਰੇਜ਼ ਮੁਸਲਮਾਨ ਵੀ ਆ ਗਏ, ਕਹਿੰਦੇ ਏਦਾਂ ਵੀ ਕਦੀ ਹੁੰਦਾ? ਹੁਕਮਨਾਮਾ ਤੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ। ਕਹਿੰਦੇ ਜੀ ਸਮਾਂ ਬੀਤਿਆ, ਮੈਂ ਅਰਦਾਸ ਕੀਤੀ, ਸਤਿਗੁਰੂ ਤੇਰੇ ਭਰੋਸੇ ਆਖਿਆ ਜੀ, ਹੇ ਗੁਰੂ ਗ੍ਰੰਥ ਸਾਹਿਬ ਜੀ ਹੁਣ ਲਾਜ ਰੱਖਿਓ, ਤੁਸੀਂ ਕਿਰਪਾ ਕਰਿਓ। ਕਹਿੰਦੇ ਸਮਾਂ ਬੀਤਿਆ, ਸਾਲ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੋ ਗਿਆ। ਗੱਜ ਕੇ ਆਖੋ ਸਤਨਾਮ।
ਜਦੋਂ ਪੁੱਤਰ ਦਾ ਜਨਮ ਹੋਇਆ, ਸਾਰੀਆਂ ਟੈਨਸ਼ਨਾਂ ਦੂਰ ਹੋ ਗਈਆਂ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਕਹਿੰਦੇ ਪੁੱਤਰ ਦਾ ਜਨਮ ਹੋਇਆ, ਉਹ ਡੱਬੇ ਲਈ ਆਉਣ ਮੇਰੇ ਵੱਲ, ਮਠਿਆਈ ਦੇ ਡੱਬੇ। ਭਾਈ ਸਾਹਿਬ ਜੀ, ਸਰਦਾਰ ਜੀ, ਤੁਹਾਡਾ ਸ਼ੁਕਰਾਨਾ, ਧੰਨਵਾਦ, ਸਤਿਗੁਰੂ ਦੀ ਕਿਰਪਾ ਹੋ ਗਈ ਹੈ, ਘਰ 'ਚ ਪੁੱਤਰ ਹੋਇਆ ਹੈ, ਬੂਟਾ ਲੱਗ ਗਿਆ। ਤੇ ਕਹਿੰਦੇ ਮੈਂ ਆਖਿਆ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰੋ। ਕਹਿੰਦੇ ਉਹ ਕਿਵੇਂ? ਮੈਂ ਆਖਿਆ ਫਿਰ ਸ਼ੁਕਰਾਨੇ ਦਾ ਸ੍ਰੀ ਅਖੰਡ ਪਾਠ ਸਾਹਿਬ ਕਰਾਓ, ਜਿਸ ਬਾਪੂ ਨੇ ਝੋਲੀ ਭਰੀ ਹੈ ਉਹਦਾ ਸ਼ੁਕਰਾਨਾ ਕਰੋ। ਕਿਤੇ ਏਦਾਂ ਨਾ ਹੋਵੇ ਦਾਤ ਪਿਆਰੀ ਵਿਸਰਿਆ ਦਤਾਰਾ। ਬਹੁਤਾ ਭਾਗਾਂ ਵਾਲੇ ਉਦਾਂ ਹੁੰਦਾ ਹੈ। ਜਿਸ ਦਾਤੇ ਅੱਗੇ ਅਸੀਂ ਫਰਿਆਦਾਂ ਕਰਦੇ, ਹੇ ਦਾਤਾ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਝੋਲੀ ਭਰੋ। ਜਦੋਂ ਦਾਤ ਮਿਲਦੀ ਹੈ ਕਈ ਵਾਰ ਅਸੀਂ ਦਾਤੇ ਨੂੰ ਭੁੱਲ ਜਾਂਦੇ ਹਾਂ, ਇਹ ਵੱਡੀ ਭੁੱਲ ਹੁੰਦੀ ਜੇ। ਜਿਉਂ-ਜਿਉਂ ਦਾਤਾਂ ਮਿਲਣ ਗੁਰਮੁਖੋ, ਤਿਉਂ-ਤਿਉਂ ਸ਼ੁਕਰਾਨੇ ਵਧੀ ਜਾਣ, ਤਿਉਂ-ਤਿਉਂ ਸ਼ੁਕਰਾਨੇ ਵਧੀ ਜਾਣ। ਵੇਖੋ ਗੁਰੂ ਗ੍ਰੰਥ ਸਾਹਿਬ ਕਿਵੇਂ ਅੱਜ ਵੀ ਝੋਲੀਆਂ ਭਰਦੇ ਨੇ।